ਕੌਣ ਬੋਲ ਰਹੇ ਜੀ?
ਕਰਨਲ ਗਿੱਲ ਬੋਲ ਰਹੇ।
ਹਾਂਜੀ ਕਰਨਲ ਗਿੱਲ, ਸਵਾਗਤ ਹੈ ਸ਼ੋਅ ਦੇ ਵਿੱਚ। ਜਲੰਧਰ ਲੁਧਿਆਣਾ ਸੀਟ ਬਾਰੇ ਕੀ ਕਹੋਗੇ ਤੁਸੀਂ? ਕਿਉਂਕਿ ਲੁਧਿਆਣਾ ਬੇਸ 'ਚ ਉੱਥੇ ਰਾਜਾ ਵੜਿੰਗ ਨੇ ਰਵਨੀਤ ਬਿੱਟੂ ਨੂੰ ਹਰਾਇਆ, ਇਹਦਾ ਕੀ ਕਾਰਨ ਲੱਗਦਾ ਤੁਹਾਨੂੰ?
ਮੈਂ ਚਾਹੁੰਦਾ ਹਾਂ ਕਿ ਇਹਦੇ ਵਿੱਚ ਦੇਖੋ, ਮੈਂ ਦੇਖ ਰਿਹਾ ਸੀ, ਵਿਸ਼ਲੇਸ਼ਣ ਕਰ ਰਿਹਾ ਸੀ ਕਿ ਚਾਰ ਹੀ ਸੀਟ, ਚਾਰ ਹੀ ਕਨਸਟੀਟਿਊਂਸੀਆਂ 'ਚ ਉਹਨਾਂ ਨੇ ਲੀਡ ਲਈ ਹੈ ਤੇ ਪੰਜ ਦੇ ਵਿੱਚ ਉਹ ਪਿੱਛੇ ਸੀ, ਜਗਰਾਉਂ, ਦਾਖਾ ਤੇ ਆਪਣਾ ਗਿੱਲ ਤੇ ਆਤਮਨਗਰ। ਇਹ ਚਾਰ ਕਨਸਟੀਟਿਊਂਸੀਆਂ ਚੋਂ ਹੀ ਉਹ ਸਿਰਫ ਲੀਡ ਲੈਂਦੇ ਨਜ਼ਰ ਆਏ, ਬਾਕੀ ਚੋਂ ਟ੍ਰੇਲ ਸੀਗੇ।
ਰਾਜਾ ਵੜਿੰਗ।
ਸ਼ਹਿਰ ਹਾਂਜੀ।
ਰਾਜਾ ਵੜਿੰਗ।
ਤੋ ਇਹ ਚਾਰ ਜਿਹੜੀਆਂ ਸੀਟਾਂ ਹੈ, ਇਹਨਾਂ ਨੇ ਹੀ ਉਹਨਾਂ ਨੂੰ ਜਿੱਤ ਦਵਾਈ ਹੈ। ਰੂਰਲ ਜਿਹੜਾ ਉਹਦੇ ਚੋਂ ਬੀਜੇਪੀ ਨੂੰ ਮਾਰ ਪਈ ਤੇ ਬਾਕੀ ਜਿਹੜੀਆਂ ਉਹਨਾਂ ਨੂੰ ਉੱਥੇ ਵਧਾਈ ਵੱਧ ਮਿਲੀਆਂ ਸੀ ਜਿਹੜੀਆਂ ਵੋਟਾਂ ਬਿੱਟੂ ਨੂੰ ਸ਼ਹਿਰੀ ਇਲਾਕੇ 'ਚ। ਤੋ ਇਹ ਡਿਫਰੈਂਸ਼ੀਏਟ ਹੋ ਗਿਆ ਕਿ ਤਿੰਨ ਰੂਰਲ ਕਨਸਟੀਟਿਊਂਸੀਆਂ ਤੇ ਇੱਕ ਆਤਮਨਗਰ ਜਿੱਥੇ ਬੈਂਸ ਬ੍ਰਦਰਜ਼ ਆ, ਉੱਥੇ ਅਸਰ ਨਜ਼ਰ ਆਇਆ ਉਹਨਾਂ ਦਾ।
ਪਰ ਜਿਹੜੀ ਲੁਧਿਆਣਾ ਸਾਊਥ ਹੈ, ਜਿੱਥੋਂ ਬਲਵਿੰਦਰ ਬੈਂਸ ਇਲੈਕਸ਼ਨ ਲੜਦੇ ਰਹੇ, ਉੱਥੋਂ ਕੀ ਰਿਜ਼ਲਟ ਰਹੇ?
ਕਿਹੜੀ ਜਗ੍ਹਾ ਤੋਂ? ਸਾਊਥ ਤੋਂ ਕਿ ਬਲਵਿੰਦਰ ਬੈਂਸ ਉੱਥੇ ਸਾਊਥ 'ਚ ਬਿੱਟੂ ਜੀ ਅੱਗੇ ਸੀ।
ਬਿੱਟੂ ਅੱਗੇ ਸੀ, ਓਕੇ।
ਹਾਂ। ਤੋ ਇਹ ਜਿਹੜੀ ਬੇਸਿਕਲੀ ਇਹ ਜਿਹੜੀ ਬਾਹਰੋਂ ਆਉਣ ਦਾ ਜਿਹੜਾ ਹੈਗਾ ਕਾਰਨ, ਉਹ ਨਲੀਫਾਈ ਹੋ ਗਿਆ ਜਦੋਂ ਕਿ ਰਵਨੀਤ ਬਿੱਟੂ ਜੀ ਨੇ ਕਾਂਗਰਸ ਛੱਡ ਕੇ ਬੀਜੇਪੀ ਨੂੰ ਜੁਆਇਨ ਕੀਤਾ, ਕਿਉਂਕਿ ਉਹਨਾਂ ਦੀ ਜਿਹੜੀ ਉਹ ਪਪੂਲੈਰਿਟੀ ਸੀ ਉਹ ਨਹੀਂ ਰਹੀ।
ਬੜਾ ਇੰਟਰਸਟਿੰਗ ਨਜ਼ਰੀਆ ਵਾ ਕਿ ਲੋਕਾਂ ਨੇ ਸ਼ਾਇਦ ਰਾਜਾ ਵੜਿੰਗ ਦਾ ਬਾਹਰੋਂ ਆ ਕੇ ਪਸੰਦ ਨਹੀਂ ਸੀ ਕੀਤਾ, ਕਿਉਂਕਿ ਪਰ ਜੇ ਬਿੱਟੂ ਨੇ ਇੱਕ ਪਾਰਟੀ ਛੱਡ ਕੇ ਦੂਜੀ ਪਾਰਟੀ ਜੁਆਇਨ ਕੀਤੀ ਆ ਤੇ ਉਹਦੇ ਨਾਲ ਨਲੀਫਾਈ ਹੋ ਗਿਆ।
ਉਹਦੇ ਨਾਲ ਬਰਾਬਰ ਹੋ ਕੇ ਰਾਜਾ ਵੜਿੰਗ ਨੂੰ ਐਡਵਾਂਟੇਜ ਮਿਲ ਗਈ, ਕਿਉਂਕਿ ਰਾਜਾ ਵੜਿੰਗ ਨੇ ਜਿਹੜਾ ਆਪਣਾ ਕੰਪੇਨ ਚਲਾਇਆ ਉਹ ਬੜਾ ਸਿੱਧਾ ਤੇ ਸਾਫ਼ ਚਲਾਇਆ, ਉਹਨੇ ਕਿਸੇ ਨੂੰ ਡਾਊਨ ਨਹੀਂ ਕਰਕੇ ਗੱਲ ਕੀਤੀ ਤੇ ਸਿੱਧੀਆਂ ਹੀ ਗੱਲਾਂ ਕੀਤੀਆਂ, ਮਤਲਬ ਕੋਈ ਵਲਵਿੰਗ ਵਾਲਾ ਜ਼ਿਆਦਾ ਕੰਮ ਨਹੀਂ ਸੀ। ਜਿਹੜਾ ਮੈਂ ਉਹਨਾਂ ਨੂੰ ਦੇਖਿਆ, ਇੱਕ ਉਹਨਾਂ ਨੇ ਮੁੱਦੇ ਸਮਝਣ ਦੀ ਕੋਸ਼ਿਸ਼ ਕੀਤੀ, ਜੋ ਬਾਹਰੋਂ ਸੀਗੇ ਉਹਨਾਂ ਨੂੰ ਨਹੀਂ ਪਤਾ ਸੀ, ਤੇ ਉਹਨਾਂ ਨੇ ਇੱਕ ਓਨੈਸਟ ਐਫਰਟ ਕੀਤਾ ਵੀ ਮੈਨੂੰ ਸਮਝ ਤਾਂ ਆਵੇ ਜੇ ਮੈਂ ਪਾਰਲੀਮੈਂਟ ਮੈਂਬਰ ਬਣਨਾ ਹਾਂ ਤੇ ਮੈਂ ਜਾ ਕੇ ਗੱਲ ਕਰਨੀ ਹੈ ਕਨਸਟੀਟਿਊਂਸੀ ਦੀ, ਕਿਉਂਕਿ ਕਨਸਟੀਟਿਊਂਸੀ ਬੜੀ ਵੱਡੀ ਹੈ, ਮੋਸਟ ਇੰਡਸਟਰੀਲਾਈਜ਼ਡ ਹੈ, ਮੋਸਟ ਡੈਂਸਲੀ ਪੋਪੂਲੇਟਡ ਹੈ। ਤੋ ਉਹਨਾਂ ਨੂੰ ਇਹ ਗੱਲ ਦੀ ਸਮਝ ਆਈ।
Thank you, ਬਹੁਤ ਮਿਹਰਬਾਨੀ, thank.